ਬਲਾਕ ਕਾਂਗਰਸ ਬਸੀ ਪਠਾਣਾਂ की बैठक में विशेष रूप से शामिल हुए डॉक्टर अमर सिंह सांसद और जिला कांग्रेस कमेटी ਫ਼ਤਹਿਗੜ੍ਹ ਸਾਹਿਬ के अध्यक्ष डॉक्टर सिकंदर सिंह ने कहा कि कांग्रेस हाईकमान के निर्देश पर पार्टी को और मजबूत करने के लिए वर्ष 2025 के दौरान विभिन्न गतिविधियों की योजनाएं बनाई जा रही हैं। उन्होंने कार्यकर्ताओं को 26 मई को अमलोह हलके में होने वाली संविधान रैली में अधिक से अधिक भागीदारी सुनिश्चित करने के निर्देश दिए। आगे मीडिया से बातचीत करते हुए डॉक्टर अमर सिंह संसद सदस्य और डॉक्टर सिकंदर सिंह जिला अध्यक्ष ने क्या कहा, सुने साहिब मार्कन की इस रिपोर्ट में।
ਅੱਜ ਦਾ ਪ੍ਰੋਗਰਾਮ ਇਹ ਆ, ਜਦੋਂ ਵੀ ਅਸੀਂ ਬਸੀ ਪਠਾਣਾਂ ਆਉਂਦੇ ਆ, ਇੱਥੇ ਚਾਹੇ ਕੋਈ ਵੀ ਅਸੀਂ ਰਾਜਨੀਤਿਕ ਕੰਮ ਕਰਨਾ ਹੋਵੇ, ਮੀਟਿੰਗ ਕਰਨੀ ਹੋਵੇ, ਕੁਝ ਵੀ ਕਰਨਾ ਹੋਵੇ, ਸਭ ਤੋਂ ਪਹਿਲਾਂ ਅਸੀਂ ਬਾਬਾ ਬੁੱਧਾ ਜੀ ਦਾ ਜਿਹੜਾ ਡੇਰਾ ਵਾ ਔਰ ਉਹਨਾਂ ਦਾ ਜਿਹੜਾ ਸਥਾਨ ਹੈ, ਅਸੀਂ ਉੱਥੇ ਨਤਮਸਤਕ ਹੁੰਦੇ ਆ, ਉਹਨਾਂ ਨੂੰ ਨਮਸਕਾਰ ਕਰਦੇ ਆ, ਉਹਨਾਂ ਦਾ ਆਸ਼ੀਰਵਾਦ ਲੈਂਦੇ ਆ। ਉਹਨਾਂ ਦੇ ਆਸ਼ੀਰਵਾਦ ਲੈਣ ਤੋਂ ਬਾਅਦ ਸਾਡੀ ਮੀਟਿੰਗ ਇਹ ਆ ਕਿ 2025 ਦਾ ਜਿਹੜਾ ਸਾਲ ਹੈ, ਉਹ ਕਾਂਗਰਸ ਪਾਰਟੀ ਨੇ ਉਹ ਆਰਗੇਨਾਈਜੇਸ਼ਨ ਨੂੰ, ਮਤਲਬ ਸਾਡੀ ਜਿਹੜੀ ਸੰਸਥਾ ਹੈ, ਉਹਨੂੰ ਤਕੜਿਆਂ ਕਰਨ ਲਈ ਲਾਇਆ। ਉਹਦੇ 'ਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਸਾਡੀ ਜ਼ਿਲ੍ਹਾ ਲੈਵਲ ਤੇ ਸਾਰੇ ਜ਼ਿਲ੍ਹਿਆਂ 'ਚ ਰੈਲੀਆਂ ਹੋਣੀਆਂ, ਇੱਕ ਸੂਬਾ ਰੈਲੀ ਹੋਣੀ ਆ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜਿਹੜੀ ਰੈਲੀ ਆ, ਉਹ ਅਸੀਂ ਆ 26 ਤਰੀਕ ਨੂੰ, ਪਹਿਲਾਂ ਅਸੀਂ 25 ਤਰੀਕ ਕੀਤੀ ਸੀ, ਉਹ ਜਨਰਲ ਸੈਕਟਰੀ ਸਾਹਿਬ ਨੇ ਕਿਹਾ ਮੈਂ 26 ਤਰੀਕ ਨੂੰ ਆਉਂਗਾ। 26 ਤਰੀਕ ਨੂੰ ਅਸੀਂ ਅਮਲੋਹ ਜਿਹੜਾ ਕਸਬਾ, ਉਹਦੇ 'ਚ ਕਰਾਂਗੇ ਔਰ ਸਾਰੇ ਜ਼ਿਲ੍ਹੇ ਤੋਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਾਂਗਰਸ ਦੇ ਵਰਕਰ ਜਾਣਗੇ ਔਰ ਉੱਥੇ ਸਹੁੰ ਖਾਣਗੇ ਕਿ ਅਸੀਂ ਸੰਵਿਧਾਨ ਨੂੰ ਬਚਾਵਾਂਗੇ, ਆਪਣੀ ਸੰਸਥਾ ਨੂੰ ਤਾਕਤ ਚ ਕਰਾਂਗੇ। ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਦੇਖੋ, ਇਹ ਬਹੁਤ ਵੱਡੀ ਖੁਸ਼ਕਿਸਮਤੀ ਹੁੰਦੀ ਆ ਕਿ ਤੁਹਾਨੂੰ ਤੁਹਾਡੀ ਪਾਰਟੀ ਔਰ ਤੁਹਾਡੀ ਸਰਕਾਰ, ਕਿਉਂਕਿ ਮੈਂ ਕਾਂਗਰਸ ਪਾਰਟੀ ਦੀ ਪਰਮਿਸ਼ਨ ਨਾਲ, ਅਨੁਮਤੀ ਨਾਲ ਜਾ ਰਿਹਾ, ਕਿਉਂਕਿ ਮੈਂ ਬਹੁਤ ਡਿਸਿਪਲਿਨ ਆਦਮੀ ਹਾਂ। ਜੇ ਕਾਂਗਰਸ ਪਾਰਟੀ ਨਾ ਚਾਹਵੇ ਤੇ ਮੈਂ ਸਰਕਾਰ ਨੂੰ ਵੀ ਕਹਿਤਾ ਸੀ। ਹੁਣ ਪਰਮਿਸ਼ਨ ਹੋ ਗਈ ਆ ਮੇਰੀ ਕਿ ਕਾਂਗਰਸ ਪਾਰਟੀ ਨੇ ਕਿਹਾ ਨਹੀਂ, ਡੈਲੀਗੇਸ਼ਨ 'ਚ ਜਾਓ। ਮੈਂ ਜਾ ਕੇ ਪੰਜ ਮੁਲਕਾਂ 'ਚ ਜਿਨ੍ਹਾਂ 'ਚ ਮੈਂ ਜਾ ਰਿਹਾ, ਉਹਨਾਂ 'ਚ ਜਾ ਕੇ ਹਿੰਦੁਸਤਾਨ ਦਾ ਜਿਹੜਾ ਵਿਊ ਪੁਆਇੰਟ ਆ, ਜਿਹੜਾ ਮਤ ਹੈਗਾ ਕਿ ਪਾਕਿਸਤਾਨ ਸਾਡੇ ਨਾਲ ਕੀ ਕਰਦਾ, ਇੱਥੇ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਵੇਂ ਸਾਡੇ ਪੰਜਾਬ ਦੀ ਸ਼ਾਂਤੀ ਨੂੰ, ਕਿਵੇਂ ਨਸ਼ਿਆਂ ਨੂੰ, ਕਿਵੇਂ ਇੱਥੇ ਹੁੰਦਾ, ਉਹ ਸਾਰੀਆਂ ਗੱਲਾਂ ਮੈਂ ਪਾਕਿਸਤਾਨ ਦੀ ਉਹਨਾਂ ਨੂੰ ਐਕਸਪੋਜ਼ ਕਰੂੰਗਾ ਔਰ ਸਾਰੀਆਂ ਗੱਲਾਂ ਉੱਥੇ ਸਾਰੇ ਦੂਸਰੇ ਮੁਲਕਾਂ ਨੂੰ ਦੱਸਾਂਗਾ। ਖਾਸ ਕਰ ਆਪਣੇ ਸੂਬੇ ਨੂੰ ਲੈ ਕੇ ਜ਼ਰੂਰ ਦੱਸਾਂਗਾ ਕਿ ਬਈ ਇੱਥੇ ਕੀ ਕੁਛ ਉਹ ਸਾਡੇ ਨਾਲ ਬਾਰ-ਬਾਰ ਕਰਦੇ ਆ।
ਸਰ, ਕਿਹੜੇ ਕਿਹੜੇ ਮੁਲਕ ਹੈ ਜਿਨ੍ਹਾਂ 'ਚ ਜਾ ਰਹੇ ਹੋ ਤੁਸੀਂ?
ਇੰਗਲੈਂਡ ਹੈ, ਫਰਾਂਸ ਹੈ, ਇਟਲੀ ਆ, ਡੈਨਮਾਰਕ ਹੈ, ਇਸ ਤਰ੍ਹਾਂ ਕਈ ਚਾਰ ਪੰਜ ਮੁਲਕ ਨੇ, ਉਹਨਾਂ ਜਾਵਾਂਗੇ ਜੀ।
ਇੱਕ ਸੋਫੀਆ ਕੁਰੈਸ਼ੀ
ਭਾਜਪਾ ਦੇ ਐਮਪੀ ਨੇ ਕੋਈ ਟਿੱਪਣੀ ਕੀਤੀ ਹੈ, ਮੰਤਰੀ ਨੇ ਕੋਈ?
ਅਰੇ ਉਹ ਕੋਈ ਚੰਗੀ ਗੱਲ ਥੋੜੀ ਆ। ਭਾਰਤ ਸਰਕਾਰ ਕਰਨਲ ਸੋਫੀਆ ਕੁਰੈਸ਼ੀ ਸਾਰਾ ਦਿਨ ਸਾਡੇ ਹਿੰਦੁਸਤਾਨ ਲਈ ਬੋਲਦੀ ਸੀ, ਉਹਨਾਂ ਲਈ ਅਗਰ ਉਹ ਕਰਨਲ ਸਾਹਿਬ ਲਈ ਅਗਰ ਕੋਈ ਆਦਮੀ ਅਪਸ਼ਬਦ ਬੋਲਦਾ, ਉਹ ਤਾਂ ਮੇਰੇ ਖਿਆਲ ਸਭ ਤੋਂ ਨਿੰਦਣੀय ਔਰ ਸਭ ਤੋਂ ਮਾੜੀ ਗੱਲ ਆ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜੇ ਸਾਡੇ ਡਾਕਟਰ ਅਮਰ ਸਿੰਘ ਜੀ ਨੇ, ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਦਾ, ਮੈਂ ਇਹ ਕਹੂੰਗਾ ਵੀ ਇਹਨਾਂ ਵਰਗਾ ਸ਼ਰੀਫ ਔਰ ਜੈਂਟਲ ਵਿਅਕਤੀ ਕੋਈ ਨਹੀਂ ਹੋਣਾ। ਔਰ ਇਹ ਸਾਡੇ ਭਾਗ ਹੈ, ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਇਹੋ ਜਿਹੇ ਮੈਂਬਰ ਪਾਰਲੀਮੈਂਟ ਮਿਲੇ ਨੇ। ਔਰ ਸਾਡੀ ਖੁਸ਼ਕਿਸਮਤੀ ਹੈ, ਸਾਡੇ ਫਤਿਹਗੜ੍ਹ ਸਾਹਿਬ ਦੀ ਧਰਤੀ ਸਾਨੂੰ ਜਿੱਥੇ ਅਸੀਂ ਨਤਮਸਤਕ ਹੁੰਦੇ ਹਾਂ, ਉਹਦੀ ਇਹ ਸੇਵਾ ਲਈ ਤਤਪਰ ਹਾਜ਼ਰ ਰਹਿੰਦੇ ਨੇ। ਤਾਂ ਜਦੋਂ ਇਹਨੂੰ ਵਰਕਰ ਇਹਨਾਂ ਨੂੰ ਇੱਕ ਇੱਕ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਵਰਕਰ ਸੱਦਦਾ ਹੈ, ਇਹ ਉਹਦੀ ਇੱਕ ਇਸ਼ਾਰੇ ਤੇ ਉੱਥੇ ਚਲੇ ਆਉਂਦੇ ਨੇ, ਕੱਚੀ ਤੰਦ ਨਾਲ ਵੀ ਬੰਦੇ ਆਉਂਦੇ ਨੇ। ਸੋ ਸਾਨੂੰ ਇਹੋ ਜਿਹੇ ਡਾਕਟਰ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ, ਉਹਨਾਂ ਤੇ ਸਾਨੂੰ ਬਹੁਤ ਮਾਣ ਹੈ।
ਜਾਓ, ਰੈਲੀ ਕਰਨ ਜਾ ਰਹੇ ਹੋ, ਕਿੱਦਾਂ ਦੀ ਤਿਆਰੀਆਂ ਨੇ?
ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਤੇ ਨੇ ਜੀ। ਅੱਜ ਬਲਾਕ ਬਸੀ ਪਠਾਣਾਂ ਦੀ ਅਮਿਤ ਚੰਦ ਦੇ ਉਹਦੇ ਹਾਜ਼ਰੀ 'ਚ ਅਸੀਂ ਕਰ ਰਹੇ ਹਾਂ, ਪ੍ਰਧਾਨਗੀ ਮੀਟਿੰਗ ਬੁਲਾਈ ਹੈ। ਪਹਿਲਾਂ ਡਾਕਟਰ ਸਾਹਿਬ ਖਮਾਣੋ ਜਾ ਕੇ ਆਏ ਨੇ, ਉੱਥੇ ਆਪਣਾ ਪ੍ਰਧਾਨ ਜੀ ਨਾਲ ਮੀਟਿੰਗ ਕਰਕੇ ਆਏ ਨੇ, ਖਮਾਣੋ ਦੇ ਪ੍ਰਧਾਨ ਜੀ ਨਾਲ। ਇਸ ਤਰ੍ਹਾਂ ਜਿਹੜੀਆਂ ਅਲੱਗ-ਅਲੱਗ ਮੀਟਿੰਗ, ਉਹਦੇ ਵਿੱਚ ਅਸੀਂ ਇੰਤਜ਼ਾਮ ਕਰ ਰਹੇ ਹਾਂ ਵੀ ਅਸੀਂ ਆਪਣੇ ਵਰਕਰਾਂ ਨੂੰ ਬੜੇ ਤਰੀਕੇ ਸਿਰ ਔਰ ਉੱਥੇ ਅਮਲੋਹ ਦੀ ਰੈਲੀ ਤੇ ਪਹੁੰਚਾਈਏ, ਤਾਂ ਕਿ ਆਉਣ ਵਾਲਾ ਸਾਡਾ ਦਿੱਲੀ ਦਾ ਲੀਡਰ ਉਹਨਾਂ ਦੇ ਉਹ ਖਿਆਲ ਸੁਣ ਸਕਣ ਤੇ ਅਸੀਂ ਉਹਨਾਂ ਦੇ ਆਮਦ ਦੇ ਵਿੱਚ ਲਾਈਨਾਂ ਬੰਨ੍ਹ ਕੇ, ਭੀੜਾਂ ਲਾ ਕੇ ਉੱਥੇ ਖੜੇ ਹੋ ਜਾਈਏ।